ਅੱਜ ਹੋਰ ਨਵਾਂ ਖੜਾਕੇਦਾਰ ਵਲੌਗ ਮੈਂ ਲਿਆਉਣ ਲੱਗਾ। ਮੈਂ ਪਹੁੰਚਿਆ ਆਸਟਰੀਆ ਤਾਂ ਮੈਨੂੰ ਆਹ ਚਰਚ ਦਿਸੀ, ਤਾਂ ਕਾਫੀ ਪੁਰਾਣੀ ਆ, ਕਾਫੀ ਇਤਿਹਾਸਕ। ਤਾਂ ਵੈਸੇ ਤਾਂ ਜ਼ਿਆਦਾ ਇਜਾਜ਼ਤ ਨਹੀਂ ਮਿਲਦੀ ਹੁੰਦੀ ਫਿਲਮ ਕਰਨ ਦੀ ਅੰਦਰ, ਤਾਂ ਪਰ ਅੱਜ ਇੱਥੇ ਫਿਲਮ ਅਸੀਂ ਕਰ ਸਕਦੇ ਹਾਂ, ਸੋ ਤੁਹਾਨੂੰ ਦਿਖਾ ਸਕਦੇ ਕਿ ਕੀ ਹੈ ਅੰਦਰ ਹੈਗਾ, ਇਹਦਾ ਮਾਹੌਲ ਕੀ ਹੈਗਾ, ਜੇ ਕੋਈ ਸੰਗਤ ਆਈ ਹੋ ਆ। ਦੇਖੋ ਦਰਵਾਜ਼ੇ ਲੱਕੜੀ ਦੇ, ਕਿੰਨਾ ਉੱਚਾ ਦਰਵਾਜ਼ਾ ਹੈ, ਵਾਹ ਜੀ ਵਾਹ। ਆਹ ਦੇਖੋ ਖੂਬਸੂਰਤੀ ਚਰਚ ਦੀ। ਕਈ ਚਰਚਿਸ ਤਾਂ ਹੁੰਦੇ ਜਿੱਥੇ ਬਹੁਤ ਪੇਂਟਿੰਗਸ ਲਾਈਆਂ ਹੁੰਦੀਆਂ ਆ, ਡੈਕੋਰੇਸ਼ਨ ਬਹੁਤ ਕੀਤੀ ਹੁੰਦੀ ਆ। ਆਹ ਥੋੜ੍ਹੀ ਉਹਨਾਂ ਨਾਲੋਂ ਸਾਦੀ ਆ। ਇੱਥੇ ਔਰਗਨ ਰੱਖੀ ਹੋਆ, ਪਿਆਨੋ ਵਰਗੀ ਆ ਜਿਹੜੀ ਫਿਰ ਆਪਣੇ ਵਜਾਉਂਦੇ ਹੁੰਦੇ ਤਾਂ ਗਾਉਂਦੇ ਹੁੰਦੇ। ਇੱਥੇ ਪ੍ਰੀਸਟ ਖੜਾ ਹੁੰਦਾ ਆ, ਆਪਣੀ ਕਥਾ ਇੱਥੋਂ ਕਰਦਾ। ਇੱਥੇ ਕ੍ਰਾਸ ਰੱਖਿਆ ਆ। ਜ਼ਿਆਦਾਤਰ ਚਰਚਿਸ ਤੇ ਇੰਨਾ ਇੰਨੀ ਇਜਾਜ਼ਤ ਨਹੀਂ ਮਿਲਦੀ ਇੰਨਾ ਫਿਲਮ ਕਰਨ ਦੀ, ਪਰ ਇੱਥੇ ਕੋਈ ਰਿਕਾਰਡ ਰੁਕਾਵਟ ਹੈ ਨਹੀਂ ਕਿ ਜਿਹੜਾ ਆਮ ਹੀ ਹੁੰਦਾ ਚਰਚਿਸ ਤੇ। ਇੱਥੇ ਬੈਂਚਿਸ ਜ਼ਿਆਦਾ ਹੁੰਦੀਆਂ ਆ, ਥੱਲੇ ਨਹੀਂ ਕੋਈ ਬਹਿੰਦਾ ਜਿੱਦਾਂ ਸਾਡੇ ਗੁਰਦੁਆਰਿਆਂ, ਮੰਦਰਾਂ, ਮਸਜਿਦਾਂ ਦੇ ਦਰਗਾਹਾਂ ਤੇ ਹੁੰਦਾ। ਆ ਬੈਂਚਿਸ ਤੇ ਬਹਿ ਕੇ ਇੱਥੇ ਬਹਿ ਲੋਕੀ ਬਹਿੰਦੇ ਆ, ਅਸੀਂ ਵੀ ਚਲੋ ਬਹਿ ਹੀ ਜਾਂਦੇ। ਵਾਹ ਜੀ ਵਾਹ, ਇਹਦੇ ਸ਼ੀਸ਼ੇ ਦੇਖੋ ਕਿੱਦਾਂ ਬਣੇ ਹੋ, ਰੰਗੇ ਹੋ ਆ, ਨਾਲ ਹੀ ਕ੍ਰਾਸ ਆ ਤੇ ਜੀਸਸ ਆ। ਕਮਾਲ ਦੀ ਜਗ੍ਹਾ। ਇੱਥੇ ਪ੍ਰੀਸਟ ਤੁਰ ਕੇ ਜਾਂਦਾ ਉੱਤੇ, ਤੇ ਉੱਤੇ ਖੜਾ ਹੋ ਕੇ ਉੱਥੋਂ ਬੋਲਦੇ, ਇੱਥੇ ਆਪਣੀ ਕਥਾ ਦੱਸਦੇ ਆ। ਆ ਇੱਥੇ ਚਰਚ ਦਾ ਜਿੱਦਾਂ ਸਟਾਈਲ ਆ, ਇਹਦੇ ਰਸਮ ਰਿਵਾਜ।
ਵੈਸੇ ਬੈਂਚਸ ਤਾਂ ਕਾਫੀ ਹੈ, ਸੰਗਤ ਕਾਫੀ ਇੱਥੇ ਇਕੱਠੀ ਹੋ ਜਾਂਦੀ ਹੋਊਗੀ। ਅੱਜ ਦੇ ਦਿਨ ਤਾਂ ਕੋਈ ਪ੍ਰੋਗਰਾਮ ਹੈ ਨਹੀਂਗਾ, ਪਰ ਮੈਨੂੰ ਲੱਗਦਾ ਚੰਗੀ ਸੰਗਤ ਇੱਥੇ ਇਕੱਠੀ ਹੁੰਦੀ ਹੈ। ਖੜੇ ਵੀ ਹੁੰਦੇ ਆ, ਜ਼ਿਆਦਾਤਰ ਲੋਕੀ ਬੈਠੇ ਹੁੰਦੇ ਆ। ਕੁਰਸੀਆਂ ਵੀ ਹੈਗੀਆਂ ਆ ਜੇ ਜ਼ਿਆਦਾ ਸੰਗਤ ਹੋਵੇ। ਰਸਮ ਹੁੰਦੀ ਹੈ ਕੈਂਡਲ ਲਾਉਣ ਦੀ, ਕੈਂਡਲ ਲਾਉਂਦੇ ਹੁੰਦੇ ਆ ਜਾਂ ਦੀਵਾ ਕਹਿ ਲਓ, ਦੀਵਾ ਆਪਣੇ ਲਾਉਂਦੇ ਹੁੰਦੇ। ਇੱਥੇ ਇਹਨੇ ਕੈਂਡਲ ਲਾਈ ਆ। ਸੋ ਜਿਹੜੇ ਇੱਥੇ ਸ਼ਰਧਾਲੂ ਆ, ਉੱਥੇ ਕੈਂਡਲ ਲਾਉਂਦੇ ਤੇ ਇੱਥੇ ਰੱਖ ਦਿੰਦੇ ਆ। ਕੈਂਡਲਾਂ ਇੱਥੇ ਰੱਖੀਆਂ ਆ। ਤੁਸੀਂ ਆਪਣੀ ਫਿਰ ਡੋਨੇਸ਼ਨ ਆਪਣੀ ਦੇ ਸਕਦੇ ਆ, ਤਾਂ ਫਿਰ ਕੈਂਡਲ ਇੱਥੇ ਰੱਖ ਸਕਦੇ। ਪਰ ਦੇਖੋ ਜਗ੍ਹਾ ਕਿੰਨੀ ਖੂਬਸੂਰਤ ਆ। ਲੱਗਦਾ ਕੋਈ ਸਕੂਲ ਦੇ ਬੱਚਿਆਂ ਨੇ ਵੀ ਇੱਥੇ ਪੇਂਟਿੰਗਸ ਕੀਤੀਆਂ ਨੇ, ਲਾਈਆਂ। ਤਾਂ ਵੈਸੇ ਤਾਂ ਪੇਂਟਿੰਗਸ ਇੱਦਾਂ ਦੀ ਬਹੁਤ ਹੁੰਦੀਆਂ ਜਿਹੜੀ ਕ੍ਰਿਸਚੀਅਨ ਈਸਾਈ ਧਰਮ ਦੇ ਇਤਿਹਾਸ ਬਾਰੇ ਦੱਸਦੀਆਂ ਆ। ਲੱਗਦਾ ਬੱਚਿਆਂ ਦੀ ਕਲਾਸਿਸ ਹੁੰਦੀਆਂ ਕਿਉਂਕਿ ਕਿਤਾਬਾਂ ਆ ਤੇ ਕੁਰਸੀਆਂ ਰੱਖੀਆਂ। ਤਾਂ ਇੱਥੇ ਟੇਬਲ ਵੀ ਹੈਗਾ, ਤਾਂ ਇੱਥੋਂ ਜਿਹੜਾ ਟੀਚਰ ਹੋਊਗਾ, ਮਾਸਟਰ, ਇੱਥੋਂ ਸਿਖਾਉਂਦੇ ਆ। ਇੱਥੋਂ ਆਹ ਕਿਤਾਬਾਂ ਵੀ ਰੱਖੀਆਂ ਆ। ਇਹਦੀ ਬੋਲੀ ਤਾਂ ਮੈਨੂੰ ਆਉਣੀ ਨਹੀਂ, ਪਰ ਕਿਤਾਬਾਂ ਰੱਖੀਆਂ। ਤਾਂ ਕੁਰਸੀਆਂ ਉੱਥੇ ਮੋਹਰੇ ਬੱਚਿਆਂ ਦੀਆਂ ਫੋਟੋਆਂ, ਕਿਤਾਬਾਂ ਸੀਗੀਆਂ। ਤੇ ਇੱਥੇ ਸ਼ਾਇਦ ਐਤਵਾਰ ਦਾ ਸਕੂਲ ਲੱਗਦਾ ਹੋਊਗਾ। ਇੱਥੇ ਇਹਨਾਂ ਦੇ ਪ੍ਰੀਸਟ ਦੇ ਨਾਂ ਆ, ਮੈਨੂੰ ਦੱਸਿਓ ਕਿ ਜਿਹੜੇ ਸੰਨ 'ਚ ਉੱਨੀ ਸੌ ਸੱਠ ਜਿਹਦੀ ਡੈਥ ਹੋਈ ਸੀ ਜਾਂ ਪ੍ਰੀਸਟ ਸੀਗਾ, ਤਾਂ ਉਹ ਉਹੀ ਲੱਗਦਾ ਜਿਹਦੀ ਫੋਟੋ ਆ। ਸੋ ਮੈਂ ਇੱਥੇ ਕੈਂਡਲ ਲਾਈ ਹੋ। ਕਿੰਨੀ ਸ਼ਾਂਤੀ ਹੈ ਇੱਥੇ, ਸਿਰਫ ਮੇਰੀ ਆਵਾਜ਼ ਸੁਣਦੀ। ਉੱਤੇ ਵੈਸੇ ਇੱਕ ਚੀਜ਼ ਮੈਂ ਦੇਖੀ, ਜਿਹੜੇ ਉਹ ਔਰਗਨ ਨਹੀਂ ਵੱਜਦੇ ਪਿਆਨੋ ਵਰਗੇ, ਆ ਵੀ ਉਹਨਾਂ ਦਾ ਹਿੱਸਾ ਆ। ਆਵਾਜ਼ ਆਉਂਦੀ ਇੱਥੋਂ, ਤਾਂ ਫਿਰ ਜਿਹੜੀ ਸੰਗਤ ਆ ਉਹ ਆਪਣਾ ਗਾਉਂਦੇ, ਸ਼ਬਦ ਵਾਂਗੂ ਹੀ ਆ ਤੁਸੀਂ ਕਹਿ ਸਕਦੇ, ਤਾਂ ਉਹ ਆਪਣਾ ਗਾਉਂਦੇ ਆ। ਇੱਥੋਂ ਜਾਂਦੇ, ਗੱਭਿਓਂ ਜਾਂਦੇ ਆ।
ਕੈਂਡਲ ਲਾਈ ਹੋ ਰੇਤਾ ਦੇ ਵਿੱਚ। ਇਹ ਵੀ ਦੇਖੋ, ਪੱਥਰ ਲਾਇਆ ਆ, ਕਈ ਜਗ੍ਹਾ ਕਾਰਪੇਟ ਆ। ਤਾਂ ਇੱਥੇ ਵੈਸੇ ਇਹ ਕਨਫੈਸ਼ਨ ਸੱਦਦੇ ਹੁੰਦੇ ਨੇ। ਇੱਥੇ ਜੇ ਤੁਸੀਂ ਹਾਂ ਕੋਈ ਦਿਲ ਦੀ ਗੱਲ ਦੱਸਣੀ ਆ ਪ੍ਰੀਸਟ ਨੂੰ ਕਿ ਮੈਂ ਗਲਤ ਕੁਛ ਕੰਮ ਕਰ ਲਿਆ, ਇੱਕ ਤੁਸੀਂ ਇੱਥੇ ਆ ਕੇ ਬਹਿ ਸਕਦੇ ਆ ਤੇ ਪ੍ਰੀਸਟ ਇੱਥੇ ਬੈਠਾ ਹੁੰਦਾ, ਤੁਸੀਂ ਦੱਸ ਸਕਦੇ ਮੈਂ ਚੋਰੀ ਕੀਤੀ, ਮੈਂ ਦੁਕਾਨ ਤੇ ਗਿਆ ਸੀਗਾ ਤਾਂ ਮੈਂ ਦੁੱਧ ਚੋਰੀ ਕਰ ਲਿਆ। ਦਿਲ ਹੌਲਾ ਕਰਨਾ ਹੁੰਦਾ ਹੈ, ਹੱਥੋਂ ਦੱਸਿਆ ਹੁੰਦਾ, ਪਿਕਚਰ ਦਿਖਾਈਓ। ਤੇ ਕਨਫੈਸ਼ਨ ਹੁੰਦਾ, ਕਨਫੈਸ਼ਨ ਬਾਕਸ ਸੱਦਦੇ ਇਹਨੂੰ। ਆਪਣਿਆਂ ਦੇ ਕੀ ਹੋਣਾ ਸੀਗਾ, ਮੈਂ ਕਿਸੇ ਦੀ ਮੱਝ ਚੋਰੀ ਕਰ ਲਈ, ਸੋ ਮੈਂ ਦੱਸਾਂ ਆਹ ਆਹ ਕੰਮ ਹੋਇਆ। ਹਾਂ, ਇੱਦਾਂ ਦੱਸਦੇ, ਫਿਰ ਤੁਹਾਨੂੰ ਇੱਦਾਂ ਥੱਲੇ ਪਾਠ ਕਰਨਾ ਪੈਂਦਾ ਆ, ਮਾਫੀ ਮੰਗਣੀ ਪੈਂਦੀ ਹੈ। ਜਾਂ ਸੈਂਟ ਐਂਡਰੂ ਸੈਂਟ ਐਂਡਰੂ ਦਾ ਚਰਚ ਹੈਗਾ ਆ। ਤਾਂ ਆਹ ਸੀਗਾ ਸਾਡਾ ਚਰਚ ਦਾ ਵਲੌਗ, ਉਮੀਦ ਹੈ ਕਿ ਵਧੀਆ ਲੱਗਿਆ। ਅੰਦਰ ਬਹੁਤ ਸਕੂਨ ਸੀ, ਸ਼ਾਂਤੀ ਕਾਫੀ। ਤਾਂ ਚਰਚ ਦੇਖ ਲਈ। ਤਾਂ ਮਿਲਦੇ ਅਗਲੇ ਵਲੌਗ 'ਚ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਸਾਨੂੰ ਦਿਓ ਇਜਾਜ਼ਤ ਆਸਟਰੀਆ ਤੋਂ। ਆਹ ਦੇਖੋ ਖੂਬਸੂਰਤੀ, ਰੱਬ ਰਾਖਾ।